म एवरी संडे फाइव पी एम विदिंदर उ शो अबाउट मेट्रीमोनियल लाइफ पार्टनरशिप एंड रिलेशनशिप ओनली ऑन रेडियो जिंदगी फिफ्टीन फिफ्टी ए एम रिश्ते स्वर्ग में बनते हैं लेकिन थर्टी पर हम उन्हें मिलाते हैं मैरिज लगन डॉट कॉम ड्रीम इट बिलीव इट एंड मेक इट है Marriage Lagan is a leading matchmaking services provider. We offer trusted and authentic matrimonial profiles for those who are looking for brides or grooms for marriage. Register at info at We cater for USA, Canada, UK, Australia, India, Fiji and Laura. For more information, call 510-943-8037. Ka Khalsa, Waheguru Ki Fateh, Alliance of North America, Siyana Group ਜਿਹੜੇ ਸਿੰਪੋਜ਼ੀਅਮ ਕਰਵਾਏ ਜਾਂਦੇ ਆ ਬੇਕਰ ਸ਼ੂਲੇ ਵਿੱਚ ਇਸ ਸਿੰਪੋਜ਼ੀਅਮ ਪਿਛਲੇ 25 ਸਾਲਾਂ ਤੋਂ ਕਰਾਇਆ ਜਾ ਰਿਹਾ ਲੋਕਲ ਲੈਵਲ ਰੀਜਨਲ ਲੈਵਲ ਹੋਣੇ ਤੋਂ ਬਾਅਦ ਹੁਣ ਇੰਟਰਨੈਸ਼ਨਲ ਲੈਵਲ ਜਿਹੜਾ ਆ ਜਿਹਦੇ ਵਿੱਚ ਕਿ ਕੈਨੇਡਾ ਔਰ ਅਮਰੀਕਾ ਦੀ ਸਾਰੀ ਟੀਮਾਂ ਆਉਂਦੀਆਂ ਇਹ ਪ੍ਰੋਗਰਾਮ ਜਿਹੜਾ ਹੈਗਾ 31 ਜੁਲਾਈ 1 ਅਗਸਤ 2 ਅਗਸਤ ਤੇ 3 ਅਗਸਤ ਇਹ 4 ਦਿਨ ਵਾਸਤੇ ਹੋ ਰਿਹਾ ਇਸ ਪ੍ਰੋਗਰਾਮ ਵਿੱਚ ਸਾਰੇ ਬੱਚੇ ਜਿਹੜੇ ਆ ਵੱਖਰੇ ਵੱਖਰੇ ਸਿਟੀ ਸਵਿਥ ਤੇ ਆ ਰਹੇ ਆ ਜਿਨ੍ਹਾਂ ਨੇ ਕਿ ਸਿੰਪੋਜੀਅਮ ਵਿੱਚ ਜਿੱਤ ਕੀਤਾ ਸੀ ਜਿਨ੍ਹਾਂ ਦੀ ਉਮਰ 6 ਸਾਲ ਤੋਂ ਲੈ ਕੇ 22 ਸਾਲ ਤੱਕ ਦੀ ਆ ਉਹਨਾਂ ਸਾਰਿਆਂ ਨੇ ਆ ਕੇ ਆਪਣੀ ਆਪਣੀ ਸਪੀਚਾਂ ਦੇਣੀਆਂ ਐ ਸੋ ਇਹ ਬੜੀ ਅੱਛੀ ਗੱਲ ਹੈ ਕਿ ਬੇਕਰਸਫਿਲ ਗੁਰਦੁਆਰਾ ਗੁਰੂ ਅੰਗਦ ਦੇਵਾਰ ਵਿਖੇ ਇਸ ਨੂੰ ਹੋਸ਼ ਕੀਤਾ ਜਾਏਗਾ ਉਹ ਸ਼ਾਮ ਨੂੰ ਅਸੀਂ ਇੱਕ ਦਿਨ ਇਹਨਾਂ ਨੂੰ ਪਿਕਨਿਕ ਲੈ ਕੇ ਜਾਵਾਂਗੇ ਜਿੱਥੇ ਕਿ ਸਾਰੇ ਅ ਇਨਡੋਰ ਟ੍ਰੈਂਪੋਲਿਨ ਪਾਰਕ ਜਿਹੜਾ ਐਡਵਾਂਟੇਜ ਸਪਾਰਕ ਉੱਥੇ ਜਾ ਕੇ ਬੱਚੇ ਜਿਹੜੇ ਸ਼ਾਮ ਨੂੰ ਗੇਮ ਖੇਡਣਗੇ ਔਰ ਇੰਜੋਏ ਕਰਨਗੇ ਇਸ ਤੋਂ ਇਲਾਵਾ 2 ਅਗਸਤ ਨੂੰ ਅਸੀਂ ਮੈਰੀਟ ਕਨਵੈਨਸ਼ਨ ਸੈਂਟਰ ਵਿੱਚ ਇਹਨਾਂ ਨੂੰ ਅਵਾਰਡ ਵੀ ਦੇਵਾਂਗੇ ਜਿੱਥੇ ਸਾਡੇ ਬੀਕਸਪੜੀ ਸੰਗਤ ਔਰ ਬਾੜੀ ਜਿਹੜੀ ਸੰਗਤ ਆਈ ਹੋਏਗੀ ਉਹਨਾਂ ਵੱਲੋਂ ਬੱਚਿਆਂ ਨੂੰ ਇਨਾਮ ਦਿੱਤੇ ਜਾਣਗੇ ਔਰ ਇਹ ਪ੍ਰੋਗਰਾਮ ਤੋਂ ਬਾਅਦ ਐਤਵਾਰ ਨੂੰ ਵੀ ਸਮਾਪਤੀ ਹੋਣੀ ਹੈ ਐਤਵਾਰ ਨੂੰ ਸਵੇਰੇ ਗੁਰਦੁਆਰਾ ਗੁਰੂ ਅੰਗਦ ਦੇਵਾਰ ਵਿੱਚ ਜਿਹੜੇ ਜੇਤੂ ਬੱਚੇ ਨੈਸ਼ਨਲ ਲੈਵਲ ਦੇ ਇੰਟਰਨੈਸ਼ਨਲ ਲੈਵਲ ਦੇ ਹੋਣਗੇ ਉਹਨਾਂ ਨੂੰ ਸਤਕਾਰਿਆ ਜਾਏਗਾ ਉਹਨਾਂ ਦੇ ਨਾਮ ਡਿਕਲੇਅਰ ਕੀਤੇ ਜਾਣਗੇ ਉਸ ਤੋਂ ਬਾਅਦ ਪ੍ਰੋਗਰਾਮ ਦੀ ਸਮਾਪਤੀ ਹੋਏਗੀ ਸੋ ਇਹ 4 ਦਿਨ ਦਾ ਪ੍ਰੋਗਰਾਮ ਜਿਹੜਾ ਹੈਗਾ ਜਿਹੜਾ ਕਿ 31 ਜੁਲਾਈ ਤੋਂ ਲੈ ਕੇ 3 ਅਗਸਤ ਤੱਕ ਹੋਣਾ ਹੈ ਉਹਦੇ ਵਾਸਤੇ ਆਪਾਂ ਤਿਆਰੀਆਂ ਕਰ ਰਹੇ ਹਾਂ ਅਸੀਂ ਉਹਨਾਂ ਨੂੰ ਬੇਕਰਸਫੀਲਡ 에ਰਪੋਰਟ ਤੋਂ ਲੈ ਕੇ ਆਵਾਂਗੇ ਸਾਰੇ ਮੇਰੀਅਟ ਹੋਟਲ ਕਨਵੈਨਸ਼ਨ ਸੈਂਟਰ ਵਿੱਚ ਰੁਕਣਗੇ ਔਰ ਸਾਰਿਆਂ ਨੂੰ ਗੁਰਦੁਆਰੇ ਵਿੱਚ ਆਉਣੇ ਜਾਣੇ ਦੀ ਮੌਹਲਤ ਕਰਾਈ ਜਾਏਗੀ ਤੇ ਨਾਲ ਹੀ ਅਸੀਂ ਉਹਨਾਂ ਨੂੰ ਜਿੱਤਾਂ ਬੱਚਿਆਂ ਦਾ ਖਿਆਲ ਰੱਖ ਸਕੀਏ ਉਹਨਾਂ ਵਾਸਤੇ ਅਸੀਂ ਗਿਫਟ ਵੀ ਮੰਗਾਏ ਆ ਪ੍ਰਾਈਜ਼ ਵੀ ਦਿੱਤੇ ਜਾਣਗੇ ਤੇ ਅਸੀਂ ਚਾਹੁੰਦੇ ਆ ਕਿ ਇਹ ਕੈਲੀਫੋਰਨੀਆ ਵਿੱਚ ਬੇਕਰਸੁਰ ਵਿੱਚ ਸਾਰੇ ਪਰਿਵਾਰ ਜਿਹੜੇ ਬਾਹਰੋਂ ਆਣਗੇ ਉਹਨਾਂ ਦਾ ਸਵਾਗਤ ਹੈ ਅਸੀਂ ਚਾਹਵਾਂਗੇ ਕਿ ਉਹ ਇੰਜੋਏ ਕਰਨ ਇਹ ਆਪਣੀ ਛੁੱਟੀਆਂ ਨੂੰ ਔਰ ਕਨਵੈਨਸ਼ਨ ਨੂੰ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਆਲਰਾਇਟ ਆਮ ਰਮੇਸ਼ ਜਾਪਰਾ ਦਾ ਚੇਅਰਮੈਨ ਐਂਡ ਦਾ ਫਾਊਂਡਰ ਆਫ ਫੈਸਟੀਵਲ ਆਫ ਗਲੋਬ as you know this is our 33rd year we are doing the festival of globe and india day parade which is one of the largest parade in the whole united states of america right now and this mela also more than 200 booths more than 1000 children who perform do the dance competition classical semi-classical folk dances bollywood dances and this year the parade is not only just the indian states from Kashmir to Kanyakumari, Kutch to Arunachal, but also many other countries where our Sikhs, Buddhists, Jains, and many other ethnic groups also will be joining. We have Burma, we have Tibet, Nepal, even from Chinese and uh, Philippines, Japanese, Vietnamese, many of these international countries which are around Indian subcontinent, they are also joining us uh, this year. So please come. This is going to be on 16th and 17th of August, Saturday and Sunday. And the parade is going to start 17th, 11 a.m. We are very lucky to have superstar Bhagyashree as a grand marshal. There'll be a lot more dignitaries over there coming from New Delhi as well as from Washington DC. Even some of these uh, people are coming from Hollywood this year to join us. And we want to make sure this is real global picture. Vasudeva one family, one world. ਲੋਕ ਸਮਸਰ ਸੁਖ ਨੂੰ ਬੰਤੂ ਵੀ ਵਨ ਅ ਵਿਸ਼ एवरीवन ਹੈਪੀਨੈਸ ਪੀਸ ਐਂਡ ਪ੍ਰੋਸਪਰਿਟੀ एवरीवन ਇਨ ਦਿਸ ਵਰਲਡ ਪਲੀਜ਼ ਕਮ ਐਂਡ ਜੁਆਇਨ ਅਸ ਜੈ ਹਿੰਦ ਜੈ ਭਾਰਤ ਲੌਂਗ ਲਿਵ ਅਮਰੀਕਾ ਕੈਨੇਡਾ ਬਦਲ ਜਾ ਰਿਹਾ ਪੀਆਰ ਨਿਯਮ ਜਾਣੋ ਭਾਰਤੀਆਂ ਤੇ ਕੀ ਪਵੇਗਾ ਅਸਰ ਜੀ ਹਾਂ ਕੈਨੇਡਾ ਵਿੱਚ ਪੀਆਰ ਦੇ ਚਾਹਵਾਨ ਲੋਕਾਂ ਲਈ ਚੰਗੀ ਖਬਰ ਹੈ ਪ੍ਰਧਾਨ ਮੰਤਰੀ ਮਾਰਕਾਰਨੀ ਦੀ ਅਗਵਾਈ ਵਾਲੀ ਕੈਨੇਡੀਅਨ ਸਰਕਾਰ ਇਸ ਸਾਲ ਦੇ ਅੰਤ ਤੱਕ ਵਿਦੇਸ਼ੀ ਨਾਗਰਿਕਾਂ ਨੂੰ ਸਥਾਈ ਨਿਵਾਸ ਪੀਆ ਦੇਣ ਲਈ ਇੱਕ ਨਵਾਂ ਪ੍ਰੋਗਰਾਮ ਲਿਆ ਰਹੀ ਹੈ ਕੈਨੇਡਾ ਨੇ ਇਹ ਫੈਸਲਾ ਆਪਣੀ ਆਰਥਿਕ ਇਮੀਗ੍ਰੇਸ਼ਨ ਪ੍ਰਣਾਲੀ ਨੂੰ ਮਜ਼ਬੂਤ ਕਰਨ ਲਈ ਲਿਆ ਹੈ ਪੀਆ ਦੇ ਨਵੇਂ ਪ੍ਰੋਗਰਾਮ ਵਜੂਦਾ ਆਰਥਿਕ ਗਤੀਸ਼ੀਲਤਾ ਮਾਰਗ ਪਾਇਲਟ ਦੀ ਥਾਂ ਲਵੇਗਾ ਅਤੇ ਕੈਨੇਡਾ ਸਰਕਾਰ ਨੇ ਆਪਣੇ ਪਿਛਲੇ ਕੁਝ ਸਮੇਂ ਤੋਂ ਆਪਣੀ ਨਾਗਰਿਕਾ ਅਤੇ ਸਥਾਈ ਨਿਵੇਸ਼ ਨੀਮਾ ਵਿੱਚ ਕਈ ਬਦਲਾਅ ਕੀਤੇ ਹਨ ਤੁਹਾਨੂੰ ਦੱਸ ਦਈਏ ਕੈਨੇਡਾ ਵਿੱਚ ਸਥਾਈ ਨਿਵਾਸ ਅਤੇ ਨਾਗਰਿਕਾ ਦੀ ਮੰਗ ਕਰਨ ਵਾਲੇ ਵਿਦੇਸ਼ੀ ਲੋਕ ਵੱਡੀ ਗਿਣਤੀ ਵਿੱਚ ਹਨ ਇਸ ਲਈ ਭਾਰਤ ਤੋਂ ਵੀ ਵੱਡੀ ਗਿਣਤੀ ਵਿੱਚ ਲੋਕ ਹਨ ਅਜਿਹੀ ਸਥਿਤੀ ਵਿੱਚ ਇਸ ਦਾ ਸਿੱਧਾ ਪ੍ਰਭਾਵ ਭਾਰਤੀਆਂ ਤੇ ਪਵੇਗਾ ਨਵੇਂ ਪ੍ਰੋਗਰਾਮ ਦਾ ਉਦੇਸ਼ ਹੈਗਾ ਆ ਕਿ ਇਮੀਗ੍ਰੇਸ਼ਨ ਸ਼ਰਨਾਰਤੀ ਅਤੇ ਨਾਗਰਿਕਾ ਕੈਨੇਡਾ ਆਈ ਆਰ ਸੀ ਸੀ ਦੀ 2025-26 ਦੀ ਸਾਲਾਨਾ ਯੋਜਨਾ ਦਾ ਹਿੱਸਾ ਸੀ ਆਈ ਸੀ ਨਿਊਜ਼ ਦੀ ਇੱਕ ਰਿਪੋਰਟ ਅਨੁਸਾਰ ਪੀ ਆਰ ਤੇ ਇਸ ਨਵੇਂ ਪ੍ਰੋਗਰਾਮ ਦਾ ਉਦੇਸ਼ ਹੁਨਰਬੰਦ ਸ਼ਰਨਾਰਤੀ ਰਿਸ਼ਤੇ ਸਵਰਗ ਮੇ ਬੰਤੇ ਹਨ ਲੇਕਿਨ ਧਰਤੀ ਪਰ ਹਮ ਉਨੇ ਮਿਲਾਤੇ ਹਨ मैरिज लगन डॉट कॉम सपने देखें, विश्वास करें इसे पूरा करें मैरिज लगन डॉट कॉम दो दिलों को मिलाने वाली सेवा प्रदान करता है हम उन लोगों के लिए सबसे बेहतर और भरोसे योग्य वैवाहिक प्रोफाइल प्रदान करते हैं जो विवाह के लिए दुल्हन या दूल्हे की तलाश कर रहे हैं तो जल्दी से इन्फो एट मैरिज लगन डॉट कॉम रजिस्ट्रेशन करें हम लोग यूएसए कनाडा यूके ऑस्ट्रेलिया भारत फिजी और यूरोप के लिए सेवाएं प्रदान करते हैं अधिक जानकारी के लिए पाँच एक शून्य नौ चार तीन आठ शून्य तीन सात पर कॉल करें वारिंडर उभी Tune into MarriageLagan.com every Saturday 2 to 3 p.m. with Varinder Ubhi, a show about matrimonials, life partnership, and relationships. Only on Radio Zindagi 1550 AM.